ਸਾਰੇ ਫਿਰੋਜ਼ਪੁਰ, ਹੁਸੈਨੀਵਾਲਾ ਆਪਣੇ ਉਹਨਾਂ ਨੂੰ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਤੇ, ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਇੱਕ ਜਲੂਸ ਦੀ ਸ਼ਕਲ ਦੇ ਵਿੱਚ, ਜਲੂਸ ਦੀ ਸ਼ਕਲ ਦੇ ਵਿੱਚ ਦਿੱਤੀ ਹੋਈ ਕੁਰਬਾਨੀ ਨੂੰ ਯਾਦ ਕਰਨ ਲਈ ਸਾਰੇ ਅਸੀਂ ਜਾ ਰਹੇ ਹਾਂ। ਦੋਸਤੋ, ਅੱਜ ਅਸੀਂ ਫਿਰੋਜ਼ਪੁਰ ਤੋਂ ਹੁਸੈਨੀਵਾਲਾ ਸ਼ਹੀਦ ਭਗਤ ਸਿੰਘ ਤੇ ਆਪਣੇ ਰਾਜਗੁਰੂ ਸੁਖਦੇਵ ਹੋਣਾਂ ਨੂੰ, ਉਹਨਾਂ ਦੀ ਮਹਾਨ ਸ਼ਹਾਦਤ ਤੇ ਮਹਾਨ ਕੁਰਬਾਨੀ ਤੇ ਅੱਜ ਸਾਡਾ ਜਿਹੜਾ punjab ਡੈਮੋਕ੍ਰੈਟਿਕ ਅਲਾਇੰਸ ਆ, ਉਹਦੇ ਸਾਰੇ ਸਤਿਕਾਰਯੋਗ ਆਗੂ ਸਾਹਿਬਾਨ ਅਸੀਂ ਫਿਰੋਜ਼ਪੁਰ ਤੋਂ ਹੁਸੈਨੀਵਾਲਾ ਨੂੰ ਕੂਚ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਕ ਜਲੂਸ ਦੀ ਸ਼ਕਲ ਦੇ ਵਿੱਚ, ਇੱਕ ਕਾਫਲੇ ਦੀ ਸ਼ਕਲ ਦੇ ਵਿੱਚ ਆਪਣੇ ਸ਼ਹੀਦਾਂ ਦੀ ਦਿੱਤੀ ਹੋਈ ਕੁਰਬਾਨੀ ਨੂੰ ਯਾਦ ਕਰਨ ਲਈ ਸਾਰੇ ਅਸੀਂ ਜਾ ਰਹੇ ਹਾਂ। ਸਾਡੇ ਨਾਲ ਅੱਜ ਸੀਪੀਆਈ ਦੇ ਬੰਤ ਸਿੰਘ ਬਰਾੜ, ਜਿਹੜੇ ਕਿ ਸੈਕਟਰੀ ਨੇ, ਪ੍ਰਧਾਨ ਨੇ punjab ਦੇ, ਔਰ ਇਸੇ ਤਰ੍ਹਾਂ ਹੀ ਸਾਡੇ ਨਾਲ ਵੀ ਬਹੁਜਨ ਸਮਾਜ ਪਾਰਟੀ ਬਲਵਿੰਦਰ ਸਿੰਘ ਜੀ, ਜਿਹੜੇ ਕਿ ਇਹਨਾਂ ਦੇ ਜ਼ਿਲ੍ਹੇ ਦੇ ਪ੍ਰੈਜ਼ੀਡੈਂਟ ਨੇ, ਸਾਡੇ ਆਪਣੇ ਕੈਂਡੀਡੇਟ ਫਰੀਦਕੋਟ ਤੋਂ ਮਾਸਟਰ ਬਲਦੇਵ ਸਿੰਘ ਜੀ ਨੇ, ਇੱਧਰ ਫਿਰੋਜ਼ਪੁਰ ਤੋਂ ਸੀਪੀਆਈ ਦੇ ਉਮੀਦਵਾਰ ਹੰਸਰਾਜ ਗੋਲਡਨ ਜੀ ਨੇ, ਔਰ ਜਸਬੀਰ ਸਿੰਘ ਜੀ ਭੁੱਲਰ ਲੋਕ ਇਨਸਾਫ ਪਾਰਟੀ ਦੇ ਜਿਹੜੇ ਪ੍ਰੈਜ਼ੀਡੈਂਟ ਨੇ। ਕੁੱਲ ਮਿਲਾ ਕੇ punjab ਏਕਤਾ ਪਾਰਟੀ ਔਰ ਸਾਰੀਆਂ ਸਮੂਹ ਗੱਠਜੋੜ ਪਾਰਟੀਆਂ ਨੇ ਅੱਜ ਇਹ ਪ੍ਰੋਗਰਾਮ ਉਲੀਕਿਆ ਔਰ ਅਸੀਂ ਸਾਰੇ ਫਿਰੋਜ਼ਪੁਰ, ਹੁਸੈਨੀਵਾਲਾ ਆਪਣੇ ਉਹਨਾਂ ਨੂੰ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਅੱਜ ਉਹਨਾਂ ਨੂੰ ਅਸੀਂ ਉਹਨਾਂ ਦੀ ਮਹਾਨ ਸ਼ਹਾਦਤ ਦੇ ਨਤਮਸਤਕ ਹੋਣ ਚੱਲੇ ਆ ਤੇ ਉਹਨਾਂ ਨੂੰ ਸਲਾਮ ਤੇ ਸਲੂਟ ਕਰਨ ਚੱਲੇ। ਅਫਸੋਸ ਇਸ ਗੱਲ ਦਾ ਕਿ ਜਿਹਨਾਂ ਲੋਕਾਂ ਨੇ ਏਡੀ ਵੱਡੀ ਸ਼ਹਾਦਤ ਦਿੱਤੀ ਦੇਸ਼ ਦੇ ਵਾਸਤੇ, ਛੋਟੀ ਜਿਹੀ ਉਮਰ ਦੇ ਵਿੱਚ ਆਪਣੀ ਕੁਰਬਾਨੀ ਦੇ ਦਿੱਤੀ, ਪਰ ਉਹਨਾਂ ਨੇ ਕਦੀ ਇਹ ਸੋਚਿਆ ਨਹੀਂ ਹੋਣਾ ਕਿ ਸਾਡਾ ਭਾਰਤ ਆਜ਼ਾਦ ਹੋਣ ਤੋਂ ਬਾਅਦ, 70 ਸਾਲ ਦੀ ਆਜ਼ਾਦੀ ਤੋਂ ਬਾਅਦ ਅੱਜ ਇਸ ਤਰ੍ਹਾਂ ਦਾ ਇੱਕ ਕਰਪਟ ਔਰ ਇੱਕ ਇਸ ਤਰ੍ਹਾਂ ਦਾ ਦੇਸ਼ ਸਾਬਤ ਹੋਵੇਗਾ, ਜਿਹਦੇ ਚ ਗਰੀਬਾਂ ਦੀ, ਆਮ ਜਨਤਾ ਦੀ ਕੋਈ ਆਵਾਜ਼ ਨਹੀਂ, ਕੋਈ ਸੁਣਵਾਈ ਨਹੀਂ ਗੀ। ਔਰ ਜੇ ਮੈਂ ਗੱਲ ਕਰਾਂ punjab, ਜਿੱਥੋਂ ਕਿ ਸਾਡੇ ਮਹਾਨ ਸ਼ਹੀਦਾਂ ਨੇ ਕੁਰਬਾਨੀ ਦਿੱਤੀ, ਅੱਜ ਨਸ਼ੇ ਨੇ punjab ਦੇ ਵਿੱਚ, ਕਿਸਾਨ ਖੇਤ ਮਜ਼ਦੂਰ ਮਰ ਰਹੇ ਨੇ, ਸਾਡੇ ਜਿਹੜੇ ਨੌਜਵਾਨ ਤਬਕਾ ਸੀ, ਹਿਊਮਨ ਰਿਸੋਰਸ, ਪੜ੍ਹਿਆ ਲਿਖਿਆ, ਲੜਕੀਆਂ ਔਰ ਲੜਕੇ, ਉਹ ਲੱਖਾਂ ਦੀ ਤਾਦਾਦ ਦੇ ਵਿੱਚ ਵਿਦੇਸ਼ਾਂ ਵਿੱਚ ਕੂਚ ਕਰ ਰਹੇ ਨੇ, ਜਾ ਰਹੇ ਨੇ ਆਪਣਾ ਵਤਨ ਛੱਡ ਕੇ। ਔਰ ਇਸ ਤੋਂ ਇਲਾਵਾ ਜਿੰਨੀ ਵੱਡੇ ਪੱਧਰ ਦੇ ਉੱਤੇ ਕਰਪਸ਼ਨ ਹੈ punjab ਦੇ ਵਿੱਚ ਤੇ ਇੰਡੀਆ ਦੇ ਵਿੱਚ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਜਦੋਂ ਕੁਰਬਾਨੀ ਦਿੱਤੀ ਤੇ ਜਦੋਂ ਉਹਨਾਂ ਨੇ ਆਪਣੇ ਦੇਸ਼ ਦੀ ਆਜ਼ਾਦੀ ਵਾਸਤੇ ਲੜਾਈ ਲੜੀ, ਉਹਨਾਂ ਨੇ ਇਹ ਥੋੜ੍ਹਾ ਸੋਚਿਆ ਹੋਣਾ ਕਿ ਬਾਅਦ ਵਿੱਚ ਸਾਡੇ ਜਿਹੜੇ ਕਰਪਟ ਆਗੂ ਨੇ, ਇਸ ਦੇਸ਼ ਨੂੰ ਚਲਾਉਣ ਵਾਲੇ ਆਉਣਗੇ, ਉਹ ਉਹਨਾਂ ਦੀ ਕੁਰਬਾਨੀ ਨੂੰ ਅਜਾਇਆ ਜਾਣ ਦੇਣਗੇ। ਇਸ ਲਈ ਅੱਜ ਸਭ ਤੋਂ ਵੱਡਾ ਪ੍ਰਣ ਜਿਹੜਾ ਆਪਣੇ ਲੋਕਾਂ ਨੂੰ ਲੈਣਾ ਚਾਹੀਦਾ ਵਾ ਕਿ ਜਿਨ੍ਹਾਂ ਮਹਾਨ ਸ਼ਹੀਦਾਂ ਨੇ ਆਪਣੀ ਜਾਨ ਗਵਾ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ, ਘੱਟੋ ਘੱਟ ਆਪਾਂ ਉਹਨਾਂ ਦੇ ਪੂਰਨਿਆਂ ਦੇ ਨੇੜੇ ਤੇੜੇ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਆਪਾਂ ਘੱਟੋ ਘੱਟ ਉਹਨਾਂ ਦੀ ਦਿੱਤੀ ਹੋਈ ਕੁਰਬਾਨੀ ਨੂੰ ਆਪਾਂ ਇਸੇ ਤਰ੍ਹਾਂ ਵੇਸਟ ਨਾ ਕਰੀਏ। ਔਰ ਉਹਨਾਂ ਦਾ ਜਿਹੜਾ ਸੁਪਨਾ ਸੀਗਾ, ਉਹਨਾਂ ਦਾ ਸੁਪਨਾ ਸੀਗਾ ਕਿ ਇਸ ਦੇਸ਼ ਦੀ ਆਜ਼ਾਦੀ ਤੋਂ ਬਾਅਦ ਆਮ ਜਨਤਾ ਨੂੰ, ਗਰੀਬ ਜਨਤਾ ਨੂੰ ਉਸ ਦੀ ਆਜ਼ਾਦੀ ਦੀ ਠੰਡੀ ਹਵਾ ਮਹਿਸੂਸ ਹੋਵੇਗੀ ਔਰ ਉਹਨਾਂ ਦੇ ਜਿਹੜੇ ਬੇਸਿਕ ਇਸ਼ੂਜ਼ ਨੇ ਉਹ ਐਡਰੈਸ ਹੋਣਗੇ। ਬੇਸਿਕ ਇਸ਼ੂਜ਼ ਦੇ ਵਿੱਚ ਅੱਜ ਐਜੂਕੇਸ਼ਨ ਦੀ ਲੋੜ ਆ, ਅੱਜ ਹੈਲਥ ਕੇਅਰ ਦੀ ਲੋੜ ਆ, ਅੱਜ ਬੱਚਿਆਂ ਨੂੰ ਅੱਛੇ ਰੋਜ਼ਗਾਰ ਦੀ ਲੋੜ ਆ, ਅੱਜ ਸਾਨੂੰ ਆਪਣੇ ਦੇਸ਼ ਦੇ ਵਿੱਚ ਸਾਡੇ ਨਾਗਰਿਕਾਂ ਦੀ ਰੋਜ਼ ਲੁੱਟ ਖਸੁੱਟ ਨਾ ਹੋਵੇ, ਉਸ ਦੀ ਲੋੜ ਆ। ਅਨਫੋਰਚੂਨੇਟਲੀ ਇਹ ਸਾਰੇ ਗੱਲਾਂ ਹਲੇ ਵੀ ਇੱਕ ਸੁਪਨੇ ਦੀ ਤਰ੍ਹਾਂ ਨਜ਼ਰ ਆ ਰਹੀਆਂ ਔਰ ਹਲੇ ਵੀ ਇਸ ਤਰ੍ਹਾਂ ਨਜ਼ਰ ਆ ਰਿਹਾ ਵਾ ਕਿ ਉਹਨਾਂ ਦੀ ਦਿੱਤੀ ਹੋਈ ਕੁਰਬਾਨੀ ਦੇ ਅਨੁਸਾਰ ਆਪਣਾ ਭਾਰਤ ਨਹੀਂ ਚੱਲ ਰਿਹਾ। ਜਿੱਥੇ ਸਾਨੂੰ ਦੇਸ਼ ਦਾ ਫਿਕਰ ਹੈ, ਸਾਨੂੰ ਆਪਣੀ ਸਟੇਟ ਦੀ ਬਹੁਤ ਚਿੰਤਾ ਵਾ। ਔਰ ਇਸ ਲਈ ਅਸੀਂ ਆਹ ਜਿਹੜਾ ਇਲੈਕਸ਼ਨਸ ਆ ਰਹੀਆਂ ਨੇ ਲੋਕ ਸਭਾ ਦੀਆਂ 2019 ਦੀਆਂ, ਅਸੀਂ ਇੱਕ ਗੱਠਜੋੜ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਇੱਕ ਜਿਹੜਾ ਇੱਕ ਉਹਨਾਂ ਦਾ ਇੱਕ ਜਿਸ ਨੂੰ ਕਹਿੰਦੇ ਕਿ ਇੱਕ ਅਕਾਲੀ ਦਲ ਔਰ ਕਾਂਗਰਸ ਦੀ ਕਰਪਟ ਆਈਡੀਓਲੋਜੀ ਤੋਂ ਲੋਕਾਂ ਨੂੰ ਨਿਜਾਤ ਦਿਵਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਆ, ਉਸ ਦੀ ਚਾਰਾਜੋਈ ਅਸੀਂ ਕਰਨ ਵਾਸਤੇ ਅੱਜ ਇਕੱਠੇ ਹੋਏ ਹਾਂ। ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਕਾਫੀ ਰਸ਼ ਤੇ ਹਰ ਕਿਸਮ ਦਾ ਪ੍ਰੈਸ਼ਰ ਆ ਸਾਰੇ ਪਾਸਿਓਂ। ਤਾਂ ਇੱਕ ਵਾਰ ਸਾਰੇ punjab ਦੇ ਸਮੂਹ ਲੋਕਾਂ ਨੂੰ, ਭਾਰਤ ਦੇ ਸਮੂਹ ਲੋਕਾਂ ਨੂੰ ਅਸੀਂ ਸਾਰੇ ਜਿਹੜੇ ਹੈ ਸਲੂਟ ਤੇ ਸਲਾਮ ਕਰਦੇ ਹਾਂ। ਸ਼ਹੀਦ ਭਗਤ ਸਿੰਘ ਜੀ ਹੋਣਾਂ ਦੀ ਮਹਾਨ ਕੁਰਬਾਨੀ ਤੇ ਸ਼ਹਾਦਤ ਦੇ ਅੱਜ ਦੇ ਇਸ ਦਿਹਾੜੇ ਨੂੰ ਅਸੀਂ ਸਾਰੇ ਸਮਰਪਿਤ ਹਾਂ ਤੇ ਸਾਡਾ ਜਿਹੜਾ punjab ਜਮਹੂਰੀ ਗੱਠਜੋੜ ਹੈ, ਉਹ ਆਪਣਾ ਸਿਰ ਝੁਕਾ ਕੇ ਉਹਨਾਂ ਦੀ ਮਹਾਨ ਸ਼ਹਾਦਤ ਤੇ ਕੁਰਬਾਨੀ ਨੂੰ ਸਲੂਟ ਕਰਦਾ ਵਾ। ਔਰ ਇਹੀ ਉਮੀਦ ਆਸ ਕਰਦੇ ਕਿ ਸਾਡੇ ਕੈਪਟਨ ਤੇ ਬਾਦਲ ਵਰਗੇ ਜਿਹੜੇ ਲੋਕ ਤੇ ਮੋਦੀ ਸਾਹਿਬ ਤੇ ਕਾਂਗਰਸ ਦੀ ਲੀਡਰਸ਼ਿਪ ਉਹਨਾਂ ਦੀ ਕੁਰਬਾਨੀ ਤੋਂ ਸਬਕ ਸਿੱਖੇ ਔਰ ਆਪਣੇ ਸੂਬੇ